P W D ਆਫਿਸ ਦੇ ਵਿੱਚ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਕੀਤੀ ਗਈ ਪ੍ਰੈਸ ਵਾਰਤਾ, ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਸਾਧਿਆ ਗਿਆ ਨਿਸ਼ਾਨਾ। ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਨਿਸ਼ਾਨਾ ਸਾਧਿਆ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਇਹ ਗੈਂਗਸਟਰ ਲਿਆਉਣਾ ਚਾਹੁੰਦੇ ਨੇ, ਉਸ ਨੂੰ ਲੈ ਕੇ ਹੀ ਇਹਨਾਂ ਵੱਲੋਂ ਤਰਨਤਾਰਨ ਇਲੈਕਸ਼ਨ ਦੇ ਵਿੱਚ ਗੈਂਗਸਟਰ ਦੇ ਪਰਿਵਾਰਕ ਮੈਂਬਰਾਂ ਨੂੰ ਟਿਕਟ ਦਿੱਤੀ ਗਈ।
ਤੁਹਾਡੇ ਨਾਲ ਕੋਈ ਚੀਜ਼ਾਂ ਜਿਹੜੀਆਂ ਪੰਜਾਬ ਲਈ ਬਹੁਤ ਹੀ ਸੀਰੀਅਸ ਮੁੱਦਾ ਜਿਹੜਾ, ਉਹਦੇ ਤੇ ਮੈਂ ਗੱਲ ਕਰਨੀ ਚਾਹੁੰਦਾ। ਬੀਤੇ ਕੱਲ ਤੁਹਾਨੂੰ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਇੱਕ ਵੱਡੇ ਗੈਂਗਸਟਰ ਦੀ ਪਤਨੀ ਜਿਹੜੀ ਕੰਚਨਪ੍ਰੀਤ ਕੌਰ ਦੀ ਗ੍ਰਿਫਤਾਰੀ ਹੋਈ ਹੈ ਔਰ ਬਹੁਤ ਚੀਜ਼ਾਂ ਪੁੱਛਗਿੱਛ ਦੇ ਵਿੱਚ ਆਈਆਂ। ਪਿਛਲੇ ਦੋ ਤਿੰਨ ਮਹੀਨੇ ਤਰਨਤਾਰਨ ਦੀ ਇਲੈਕਸ਼ਨ ਦੇ ਵਿੱਚ ਇੱਕ ਗੈਂਗਸਟਰ ਵੱਲੋਂ ਜਿਸ ਤਰ੍ਹਾਂ ਅਕਾਲੀ ਦਲ ਦੇ ਰਾਹੀਂ, ਅਕਾਲੀ ਦਲ ਜਿਹੜਾ ਸੁਖਬੀਰ ਦਾ ਅਕਾਲੀ ਦਲ, ਬਹੁਤ ਅਕਾਲੀ ਦਲ ਨੇ ਪੰਜਾਬ 'ਚ, ਅਕਾਲੀ ਦਲ ਜਿਹੜਾ ਆਪਣੀਆਂ ਗਲਤੀਆਂ ਦੇ ਕਰਕੇ ਪੰਜਾਬ ਦੀ ਧਰਤੀ ਤੋਂ ਆਪਣੀ ਸਿਆਸੀ ਹੋਂਦ ਜਿਹੜੀ ਖਤਮ ਕਰ ਚੁੱਕਾ ਔਰ ਨਾ ਕਦੀ ਦੁਬਾਰਾ ਉਹਨਾਂ ਦੀ ਹੋਂਦ ਪੰਜਾਬ 'ਚ ਬਣੂਗੀ। ਅਕਾਲੀ ਦਲ ਨੇ ਗੈਂਗਸਟਰ ਦਾ ਆਸਰਾ ਲਿਆ ਤੇ ਗੈਂਗਸਟਰ ਨੇ ਅਕਾਲੀ ਦਲ ਦਾ ਆਸਰਾ ਲਿਆ। ਦੋਵਾਂ ਨੇ ਆਸਰਾ ਲੈ ਕੇ, ਕਿਉਂਕਿ ਅਕਾਲੀ ਦਲ ਕੋਲ ਕੁਝ ਨਹੀਂ ਹੈ। ਅਕਾਲੀ ਦਲ ਚਾਹੁੰਦਾ ਕਿ ਪੰਜਾਬ ਦੇ ਵਿੱਚ ਮੈਂ ਗੈਂਗਸਟਰਾਂ ਦੇ ਰਾਹੀਂ ਦੁਬਾਰਾ ਆਪਣੇ ਪੈਰ ਲਾਵਾਂ। ਇਹ ਨਾ ਸੰਭਵ ਹੈ ਤੇ ਨਾ ਕਿਸੇ ਨੇ ਹੋਣ ਹੀ ਦੇਣਾ ਪੰਜਾਬ ਦੀ ਧਰਤੀ ਦੇ ਉੱਤੇ। ਸਰ, ਜੇ ਕੋਈ ਚਾਹੇ ਕਿ ਅਸੀਂ ਪੰਜਾਬ ਦੇ ਵਿੱਚ ਆਪਣੀ ਸਿਆਸੀ ਜ਼ਮੀਨ ਗੈਂਗਸਟਰਾਂ ਦੇ ਰਾਹੀਂ ਦੁਬਾਰਾ ਤਿਆਰ ਕਰੀਏ, ਨਾ ਪੰਜਾਬ ਦੇ ਲੋਕ ਇਹ ਕਰਨ ਦੇਣਗੇ ਤੇ ਨਾ ਪੰਜਾਬ ਦੇ ਵਿੱਚ ਪੰਜਾਬ ਦੀ ਮੌਜੂਦਾ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਕਰਨ ਦਊਗੀ।